ਦਰਅਸਲ ਜੇ ਮੈਂ ਆਪਣੇ ਲਫ਼ਜ਼ਾਂ 'ਚ ਕਹਾਂ ਤਾਂ ਇੱਕ ਸੰਗੀਤ ਦਾ ਯੁੱਗ ਖਤਮ ਹੋਇਆ, ਕਿਉਂਕਿ ਅਸੀਂ ਜਦੋਂ ਤੋਂ ਮੈਂ ਬਚਪਨ ਸੰਭਾਲਿਆ ਸੀ, ਅਸੀਂ ਇਹਨਾਂ ਦੀਆਂ ਕਾਫੀਆਂ ਸੁਣੀਆਂ, ਘਰ ਦੇ ਵਿੱਚ ਲੱਗੀਆਂ ਬਹੁਤ, ਸਾਡੇ ਫਾਦਰ ਸਾਹਿਬ ਹੁਣੀ ਸੁਣਦੇ ਹੁੰਦੇ ਸੀ। ਸਾਨੂੰ ਉਦੋਂ ਤੋਂ ਹੀ ਸੰਗੀਤ ਨਾਲ ਪਿਆਰ ਸੀ ਸੁਣਨ ਦਾ, ਬਟ ਗਾਉਣ ਦਾ ਚਲੋ ਬਾਅਦ 'ਚ ਪਿਆ। ਜਿੰਨੀ ਵਾਰੀ ਵੀ ਅਸੀਂ ਮਿਲਦੇ ਸੀ, ਉਹਨਾਂ ਨੇ ਆਪਣੇ ਸਾਨੂੰ ਬੱਚਿਆਂ ਵਾਂਗੂ ਪਿਆਰ ਕੀਤਾ, ਬੱਚਿਆਂ ਵਾਂਗੂ ਸਮਝਾਇਆ, ਬੱਚਿਆਂ ਵਾਂਗੂ ਤਾਲੀਮ ਦਿੱਤੀ। ਜਿੰਨੀ ਵਾਰੀ ਵੀ ਮਿਲਣ ਦਾ ਮੌਕਾ ਮਿਲਿਆ, ਉਹਨਾਂ ਨੇ ਕਦੀ ਇਹ ਨਹੀਂ ਦਿਖਾਇਆ ਕਿ ਮੈਂ ਬਹੁਤ ਸੰਗੀਤ ਦੇ ਵਿੱਚ ਵੀ ਮੈਨੂੰ ਬਹੁਤ ਤਾਲੀਮ ਹਾਸਲ ਹੈ, ਬਟ ਨਹੀਂ, ਉਹਨਾਂ ਨੇ ਜਿੰਨੇ ਵੀ ਪਰਸਨ ਨੂੰ ਜਦੋਂ ਵੀ ਮਿਲੇ ਆ, ਉਹਨਾਂ ਨੇ ਹਰੇਕ ਬੱਚੇ ਨੂੰ ਉਸ ਤਰੀਕੇ ਨਾਲ ਲਿਆ ਕਿ ਇਹਨੂੰ ਕਿੰਨਾ ਆਉਂਦਾ, ਮੈਂ ਇਹਨਾਂ ਨੂੰ ਕੀ ਸਮਝਾਉਣਾ ਆ। ਔਰ ਸਲੀਮ ਹੋਣਾਂ ਲਈ ਤਾਂ ਬਹੁਤ ਜ਼ਿਆਦਾ ਵੱਡਾ ਘਾਟਾ, ਕਿਉਂਕਿ ਮਾਂ-ਬਾਪ ਕਦੀ ਨਹੀਂ ਮਿਲਦੇ। ਇਹ ਜਿਹੜਾ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ, ਇਹ ਕੋਈ ਪੂਰਾ ਕਰ ਵੀ ਨਹੀਂ ਸਕਦਾ। ਜਾਣਾ ਸਭ ਨੇ ਹੈ, ਬਟ ਇੱਕ ਟਾਈਮ ਦੇ ਹਿਸਾਬ ਨਾਲ ਜਦੋਂ ਬੰਦਾ ਜਾਂਦਾ, ਉਦੋਂ ਲੱਗਦਾ ਵੀ ਆਪਣੀ ਸਾਰੀ ਜ਼ਿੰਦਗੀ ਹੰਢਾ ਕੇ ਗਿਆ। ਅੱਜ ਉਹਨਾਂ ਦਾ ਸੁੱਖ ਲੈਣ ਦਾ ਟਾਈਮ ਸੀਗਾ, ਕਿਉਂਕਿ ਬੱਚੇ ਪਰਿਵਾਰ ਦੇ ਵਿੱਚ ਹੱਸਦੇ ਖੇਡਦੇ ਆ, ਕਾਮਯਾਬੀਆਂ ਨੇ ਉਹਨਾਂ ਦੇ ਕੋਲ, ਦੁਨੀਆ ਦੇ ਸਾਰੇ ਸੁੱਖ ਨੇ, ਬਟ ਕਈ ਵਾਰੀ ਤੁਹਾਨੂੰ ਕੋਈ ਬਿਮਾਰੀ ਜਾਂ ਕੋਈ ਪ੍ਰੋਬਲਮ ਇੱਦਾਂ ਦੀ ਆ ਜਾਂਦੀ ਹੈ ਕਿ ਤੁਸੀਂ ਉਹ ਸਰਵਾਈਵ ਨਹੀਂ ਕਰ ਪਾਉਂਦੇ। ਹਾਂ, ਸਾਰੇ ਸੰਗੀਤ ਜਗਤ ਦੇ ਵਿੱਚ ਬਹੁਤ ਵੱਡਾ ਰੋਸ ਇਸ ਚੀਜ਼ ਦਾ ਜਿਹੜਾ ਘਾਟਾ ਆ, ਔਰ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੈ, ਔਰ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਸ਼ਾਮਲ ਹੈਗੇ ਹਾਂ। ਸਲੀਮ ਹੁਣੀ ਸਾਡੇ ਭਰਾ ਨੇ, ਬੜੇ ਆਦਰਯੋਗ ਨੇ, ਸਤਿਕਾਰਯੋਗ ਨੇ, ਔਰ ਹਮੇਸ਼ਾ ਅਸੀਂ ਪਰਿਵਾਰ ਵਾਂਗੂ ਮਿਲਦੇ ਹਾਂ। ਔਰ ਸਾਡੀ ਇਹੀ ਦੁਆ ਹੈ, ਇਹੀ ਅਰਦਾਸ ਹੈ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਵਿਰਾਜਮਾਨ ਕਰੇ ਔਰ ਉਹਨਾਂ ਨੂੰ ਹੋਰ ਸਾਰਾ ਜਿਹੜਾ ਪਿੱਛੇ ਪਰਿਵਾਰ ਉਹਨਾਂ ਨੂੰ ਬਲ ਬਖਸ਼ੇ ਕਿ ਇਸ ਦੁੱਖ ਨੂੰ ਉਹ ਝੱਲ ਸਕਣ। Thank you. ਮੇਰੀ ਆਖਰੀ ਮੁਲਾਕਾਤ ਤਾਂ ਕਾਫੀ ਟਾਈਮ ਹੋ ਗਿਆ, 1.5-2 ਸਾਲ ਹੋ ਗਏ ਜੀ ਮੇਰੀ ਮੁਲਾਕਾਤ ਉਹਨਾਂ ਦੇ ਨਾਲ ਹੋਇਆਂ ਨੂੰ, ਕਿਉਂਕਿ ਸਬੱਬ ਨਾਲ ਹੀ ਹੁੰਦੀ ਸੀ ਜਾਂ ਕਦੇ ਕਿਤੇ ਫੰਕਸ਼ਨ 'ਤੇ ਆਏ ਗਏ। ਅਸੀਂ ਦਰਬਾਰ ਮਿਲੇ ਸੀ ਨਕੋਦਰ ਉਹਨਾਂ ਨੂੰ, ਉੱਥੇ ਸਾਡੀ ਮੁਲਾਕਾਤ ਹੋਈ ਸੀ। ਉਹ ਵੀ ਮੱਥਾ ਟੇਕਣ ਆਏ ਸੀ ਤਾਂ ਅਸੀਂ ਵੀ ਗਏ ਸੀ। ਫਿਰ ਉੱਥੇ ਥੋੜ੍ਹਾ ਚਿਰ ਸੰਗਤ ਹੋਈ ਉਹਨਾਂ ਦੀ, ਉਹਨਾਂ ਦਾ ਆਸ਼ੀਰਵਾਦ ਲਿਆ, ਗੱਲਾਂ ਬਾਤਾਂ ਹੋਈਆਂ, ਸਿਹਤ ਬਾਰੇ ਪੁੱਛਿਆ ਅਤੇ ਬੜਾ ਸਤਿਕਾਰ ਦਿੰਦੇ ਸੀ ਛੋਟਿਆਂ ਨੂੰ ਔਰ ਬਹੁਤ ਪਿਆਰ ਕੀਤਾ ਉਹਨਾਂ ਨੇ ਸਾਰਿਆਂ ਨੂੰ, ਸਾਰੀ ਇੰਡਸਟਰੀ ਨੂੰ ਬੜਾ ਪਿਆਰ ਦਿੱਤਾ। ਔਰ ਬਹੁਤ ਸੰਗੀਤਕ ਜਿਹੜਾ, ਕਿਉਂਕਿ ਸਾਡਾ ਜਲੰਧਰ ਸ਼ਹਿਰ ਇੱਕ ਇਹੋ ਜਿਹਾ ਸ਼ਹਿਰ ਹੈ ਜਿਹਦੇ ਵਿੱਚ ਸੰਗੀਤ ਦੀਆਂ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਨੇ ਜਨਮ ਲਿਆ ਆ, ਔਰ ਇਹਨਾਂ ਦਾ ਤਾਂ ਇੱਕ ਕਹਿ ਲਓ ਵੀ ਇੱਕ ਬੋਹੜ ਸੀਗੇ, ਬਾਬਾ ਬੋਹੜ ਕਹਿ ਸਕਦੇ ਹਾਂ, ਥੰਮ੍ਹ ਸੀਗੇ ਸੰਗੀਤ ਦੇ। ਇਹਨਾਂ ਨੇ ਕਿੱਡੇ ਕਿੱਡੇ ਆਰਟਿਸਟਾਂ ਨੂੰ ਆਸ਼ੀਰਵਾਦ ਦੇ ਕੇ ਕਿੱਡਾ ਕਿੱਡਾ ਨਾਮ ਦੁਨੀਆ 'ਚ ਬਣਾਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਔਰ ਇਹ ਘਾਟਾ ਕਦੀ ਪੂਰਾ ਹੋਣ ਵਾਲਾ। ਦਰਅਸਲ ਜੇ ਮੈਂ ਆਪਣੇ ਲਫ਼ਜ਼ਾਂ 'ਚ ਕਹਾਂ ਤਾਂ ਇੱਕ ਸੰਗੀਤ ਦਾ ਯੁੱਗ ਖਤਮ ਹੋਇਆ, ਕਿਉਂਕਿ ਅਸੀਂ ਜਦੋਂ ਤੋਂ ਮੈਂ ਬਚਪਨ ਸੰਭਾਲਿਆ ਸੀ, ਅਸੀਂ ਇਹਨਾਂ ਦੀਆਂ ਕਾਫੀਆਂ ਸੁਣੀਆਂ, ਘਰ ਦੇ ਵਿੱਚ ਲੱਗੀਆਂ ਬਹੁਤ, ਸਾਡੇ ਫਾਦਰ ਸਾਹਿਬ ਹੁਣੀ ਸੁਣਦੇ ਹੁੰਦੇ ਸੀ। ਸਾਨੂੰ ਉਦੋਂ ਤੋਂ ਹੀ ਸੰਗੀਤ ਨਾਲ ਪਿਆਰ ਸੀ ਸੁਣਨ ਦਾ, ਬਟ ਗਾਉਣ ਦਾ ਚਲੋ ਬਾਅਦ 'ਚ ਪਿਆ।
ਜਿੰਨੀ ਵਾਰੀ ਵੀ ਅਸੀਂ ਮਿਲਦੇ ਸੀ, ਉਹਨਾਂ ਨੇ ਆਪਣੇ ਸਾਨੂੰ ਬੱਚਿਆਂ ਵਾਂਗੂ ਪਿਆਰ ਕੀਤਾ, ਬੱਚਿਆਂ ਵਾਂਗੂ ਸਮਝਾਇਆ, ਬੱਚਿਆਂ ਵਾਂਗੂ ਤਾਲੀਮ ਦਿੱਤੀ। ਜਿੰਨੀ ਵਾਰੀ ਵੀ ਮਿਲਣ ਦਾ ਮੌਕਾ ਮਿਲਿਆ, ਉਹਨਾਂ ਨੇ ਕਦੀ ਇਹ ਨਹੀਂ ਦਿਖਾਇਆ ਕਿ ਮੈਂ ਬਹੁਤ ਸੰਗੀਤ ਦੇ ਵਿੱਚ ਵੀ ਮੈਨੂੰ ਬਹੁਤ ਤਾਲੀਮ ਹਾਸਲ ਹੈ, ਬਟ ਨਹੀਂ, ਉਹਨਾਂ ਨੇ ਜਿੰਨੇ ਵੀ ਪਰਸਨ ਨੂੰ ਜਦੋਂ ਵੀ ਮਿਲੇ ਆ, ਉਹਨਾਂ ਨੇ ਹਰੇਕ ਬੱਚੇ ਨੂੰ ਉਸ ਤਰੀਕੇ ਨਾਲ ਲਿਆ ਕਿ ਇਹਨੂੰ ਕਿੰਨਾ ਆਉਂਦਾ, ਮੈਂ ਇਹਨਾਂ ਨੂੰ ਕੀ ਸਮਝਾਉਣਾ ਆ। ਔਰ ਸਲੀਮ ਹੋਣਾਂ ਲਈ ਤਾਂ ਬਹੁਤ ਜ਼ਿਆਦਾ ਵੱਡਾ ਘਾਟਾ ਹੈ, ਕਿਉਂਕਿ ਮਾਂ-ਬਾਪ ਕਦੀ ਨਹੀਂ ਮਿਲਦੇ। ਇਹ ਜਿਹੜਾ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ, ਇਹ ਕੋਈ ਪੂਰਾ ਕਰ ਵੀ ਨਹੀਂ ਸਕਦਾ। ਜਾਣਾ ਸਭ ਨੇ ਹੈ, ਬਟ ਇੱਕ ਟਾਈਮ ਦੇ ਹਿਸਾਬ ਨਾਲ ਜਦੋਂ ਬੰਦਾ ਜਾਂਦਾ, ਉਦੋਂ ਲੱਗਦਾ ਵੀ ਆਪਣੀ ਸਾਰੀ ਜ਼ਿੰਦਗੀ ਹੰਢਾ ਕੇ ਗਿਆ। ਅੱਜ ਉਹਨਾਂ ਦਾ ਸੁੱਖ ਲੈਣ ਦਾ ਟਾਈਮ ਸੀਗਾ, ਕਿਉਂਕਿ ਬੱਚੇ ਪਰਿਵਾਰ ਦੇ ਵਿੱਚ ਹੱਸਦੇ ਖੇਡਦੇ ਆ, ਕਾਮਯਾਬੀਆਂ ਨੇ ਉਹਨਾਂ ਦੇ ਕੋਲ, ਦੁਨੀਆ ਦੇ ਸਾਰੇ ਸੁੱਖ ਨੇ, ਬਟ ਕਈ ਵਾਰੀ ਤੁਹਾਨੂੰ ਕੋਈ ਬਿਮਾਰੀ ਜਾਂ ਕੋਈ ਪ੍ਰੋਬਲਮ ਇੱਦਾਂ ਦੀ ਆ ਜਾਂਦੀ ਹੈ ਕਿ ਤੁਸੀਂ ਉਹ ਸਰਵਾਈਵ ਨਹੀਂ ਕਰ ਪਾਉਂਦੇ। ਹਾਂ, ਸਾਰੇ ਸੰਗੀਤ ਜਗਤ ਦੇ ਵਿੱਚ ਬਹੁਤ ਵੱਡਾ ਰੋਸ ਇਸ ਚੀਜ਼ ਦਾ ਜਿਹੜਾ ਘਾਟਾ ਆ, ਔਰ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੈ, ਔਰ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਸ਼ਾਮਲ ਹੈਗੇ ਹਾਂ। ਸਲੀਮ ਹੁਣੀ ਸਾਡੇ ਭਰਾ ਨੇ, ਬੜੇ ਆਦਰਯੋਗ ਨੇ, ਸਤਿਕਾਰਯੋਗ ਨੇ, ਔਰ ਹਮੇਸ਼ਾ ਅਸੀਂ ਪਰਿਵਾਰ ਵਾਂਗੂ ਮਿਲਦੇ ਹਾਂ। ਔਰ ਸਾਡੀ ਇਹੀ ਦੁਆ ਹੈ, ਇਹੀ ਅਰਦਾਸ ਹੈ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਵਿਰਾਜਮਾਨ ਕਰੇ ਔਰ ਉਹਨਾਂ ਨੂੰ ਹੋਰ ਸਾਰਾ ਜਿਹੜਾ ਪਿੱਛੇ ਪਰਿਵਾਰ ਉਹਨਾਂ ਨੂੰ ਬਲ ਬਖਸ਼ੇ ਕਿ ਇਸ ਦੁੱਖ ਨੂੰ ਉਹ ਝੱਲ ਸਕਣ। Thank you. ਮੇਰੀ ਆਖਰੀ ਮੁਲਾਕਾਤ ਤਾਂ ਕਾਫੀ ਟਾਈਮ ਹੋ ਗਿਆ, 1.5-2 ਸਾਲ ਹੋ ਗਏ ਜੀ ਮੇਰੀ ਮੁਲਾਕਾਤ ਉਹਨਾਂ ਦੇ ਨਾਲ ਹੋਇਆਂ ਨੂੰ, ਕਿਉਂਕਿ ਸਬੱਬ ਨਾਲ ਹੀ ਹੁੰਦੀ ਸੀ ਜਾਂ ਕਦੇ ਕਿਤੇ ਫੰਕਸ਼ਨ 'ਤੇ ਆਏ ਗਏ। ਅਸੀਂ ਦਰਬਾਰ ਮਿਲੇ ਸੀ ਨਕੋਦਰ ਉਹਨਾਂ ਨੂੰ, ਉੱਥੇ ਸਾਡੀ ਮੁਲਾਕਾਤ ਹੋਈ ਸੀ। ਉਹ ਵੀ ਮੱਥਾ ਟੇਕਣ ਆਏ ਸੀ ਤੇ ਅਸੀਂ ਵੀ ਗਏ ਸੀ। ਫਿਰ ਉੱਥੇ ਥੋੜ੍ਹਾ ਚਿਰ ਸੰਗਤ ਹੋਈ ਉਹਨਾਂ ਦੀ, ਉਹਨਾਂ ਦਾ ਆਸ਼ੀਰਵਾਦ ਲਿਆ, ਗੱਲਾਂ ਬਾਤਾਂ ਹੋਈਆਂ, ਸਿਹਤ ਬਾਰੇ ਪੁੱਛਿਆ ਤੇ ਬੜਾ ਸਤਿਕਾਰ ਦਿੰਦੇ ਸੀ ਛੋਟਿਆਂ ਨੂੰ ਔਰ ਬਹੁਤ ਪਿਆਰ ਕੀਤਾ ਉਹਨਾਂ ਨੇ ਸਾਰਿਆਂ ਨੂੰ, ਸਾਰੀ ਇੰਡਸਟਰੀ ਨੂੰ ਬੜਾ ਪਿਆਰ ਦਿੱਤਾ। ਔਰ ਬਹੁਤ ਸੰਗੀਤਕ ਜਿਹੜਾ, ਕਿਉਂਕਿ ਸਾਡਾ ਜਲੰਧਰ ਸ਼ਹਿਰ ਇੱਕ ਇਹੋ ਜਿਹਾ ਸ਼ਹਿਰ ਹੈ ਜਿਹਦੇ ਵਿੱਚ ਸੰਗੀਤ ਦੀਆਂ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਨੇ ਜਨਮ ਲਿਆ ਆ। ਔਰ ਇਹਨਾਂ ਦਾ ਤਾਂ ਇੱਕ ਕਹਿ ਲਓ ਵੀ ਇਹ ਇੱਕ ਬੋਹੜ ਸੀਗੇ, ਬਾਬਾ ਬੋਹੜ ਕਹਿ ਸਕਦੇ ਹਾਂ, ਥੰਮ੍ਹ ਸੀਗੇ ਸੰਗੀਤ ਦੇ। ਇਹਨਾਂ ਨੇ ਕਿੱਡੇ ਕਿੱਡੇ ਆਰਟਿਸਟਾਂ ਨੂੰ ਆਸ਼ੀਰਵਾਦ ਦੇ ਕੇ ਕਿੱਡਾ ਕਿੱਡਾ ਨਾਮ ਦੁਨੀਆ 'ਚ ਬਣਾਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਔਰ ਇਹ ਘਾਟਾ ਕਦੀ ਪੂਰਾ ਹੋਣ ਵਾਲਾ।